ਤੁਹਾਡਾ Electrical Mind Maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ PSPCL ਦੇ ਵਿੱਚ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਅਤੇ Test Mechanic ਦੀਆਂ ਜੋ ਵੈਕੈਂਸੀ ਆਈਆਂ ਨੇ, ਉਹਨਾਂ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਹੈਗੀ ਹੈ। ਇਹ ਪੋਸਟਾਂ ਜਿਹੜੀਆਂ ਆਈਆਂ ਨੇ, ਇਹਨਾਂ ਦੇ ਵਿੱਚ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਦੀ ਤਰੀਕ ਹੈ, ਉਹ 5 ਮਾਰਚ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਇਸ ਦੀ ਜਿਹੜੀ ਲਾਸਟ ਤਰੀਕ ਹੈ ਆਨਲਾਈਨ ਰਜਿਸਟ੍ਰੇਸ਼ਨ ਔਰ ਫੀਸ ਸਬਮਿਟ ਕਰਾਉਣ ਦੀ, ਉਹ 26 ਮਾਰਚ 2024 ਲਾਸਟ ਤਰੀਕ ਹੈਗੀ ਹੈ। ਇਸ ਸਮੇਂ ਦੇ ਵਿੱਚ ਵਿੱਚ ਤੁਸੀਂ ਜਿਹੜੀਆਂ ਅਪਲਾਈ ਕਰ ਸਕਦੇ ਹੋ। ਸੋ ਅਸੀਂ ਅੱਗੇ ਜਾਣਦੇ ਹਾਂ ਕਿ ਕੌਣ-ਕੌਣ ਇਸ ਦੇ ਵਿੱਚ ਅਪਲਾਈ ਕਰ ਸਕਦਾ ਹੈ, ਕਿੰਨੀ ਉਮਰ, ਯੋਗਤਾ ਤੇ ਪੋਸਟਾਂ ਦੀ ਗਿਣਤੀ ਹੈਗੀ ਹੈ। ਜੇਕਰ ਇਹਨਾਂ ਪੋਸਟਾਂ ਦੀ ਗਿਣਤੀ ਬਾਰੇ ਜਾਣੀਏ ਤਾਂ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ, ਇਸ ਦੀਆਂ ਕੁੱਲ 408 ਪੋਸਟਾਂ ਨੇ ਔਰ ਜਦੋਂ ਕਿ Test Mechanic ਜਿਹੜੀ ਇਹ ਕੈਟਾਗਰੀ ਹੈਗੀ ਹੈ, ਇਸ ਦੀਆਂ ਪੋਸਟਾਂ 25 ਹੈਗੀਆਂ। ਤਾਂ ਕੈਟਾਗਰੀ ਵਾਈਜ਼ ਜਿਹੜਾ ਇਹਨਾਂ ਦਾ ਬ੍ਰੇਕਅਪ ਹੈਗਾ ਪੋਸਟਾਂ ਦੀ ਗਿਣਤੀ ਦਾ, ਉਹ ਤੁਸੀਂ ਇਸ ਟੇਬਲ ਤੋਂ ਦੇਖ ਸਕਦੇ ਹੋ ਕਿ ਕਿਸ ਕੈਟਾਗਰੀ ਵਾਈਜ਼ ਜਿਹੜੀਆਂ ਕਿੰਨੀਆਂ ਪੋਸਟਾਂ ਹੈਗੀਆਂ ਨੇ। ਇਸ ਪੇਜ ਉੱਪਰ ਵੀ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀਆਂ ਪੋਸਟਾਂ ਦਾ ਜਿਹੜੀ ਵੰਡ ਕੀਤੀ ਗਈ ਹੈ ਕੈਟਾਗਰੀ ਵਾਈਜ਼, ਉਹਨਾਂ ਦਾ 408 ਪੋਸਟਾਂ ਦੀ ਡਿਟੇਲ ਦਿਖਾਈ ਗਈ ਹੈਗੀ ਹੈ। ਸੋ ਅਲੱਗ-ਅਲੱਗ ਕੈਟਾਗਰੀ ਵਾਈਜ਼ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕਿਸ ਕੈਟਾਗਰੀ ਵਿੱਚ ਅਪਲਾਈ ਕਰਨਾ ਹੈਗਾ ਤੇ ਉਸ ਦੀਆਂ ਕਿੰਨੀਆਂ ਪੋਸਟਾਂ ਹੈਗੀਆਂ ਨੇ। ਇਸੇ ਤਰ੍ਹਾਂ ਇਸ ਪੇਜ ਦੇ ਉੱਪਰ ਤੁਸੀਂ Test Mechanic ਦੀ ਜਿਹੜੀ ਵੈਕੈਂਸੀ ਹੈਗੀਆਂ ਨੇ, 25 ਪੋਸਟਾਂ ਦੱਸੀਆਂ ਸੀਗੀਆਂ, ਉਹਨਾਂ ਦੀ ਵੰਡ ਕੀਤੀ ਗਈ ਹੈ ਅਲੱਗ-ਅਲੱਗ ਕੈਟਾਗਰੀ ਵਾਈਜ਼। ਇਸ ਨੂੰ ਵੀ ਡਿਟੇਲ ਵਾਈਜ਼ ਤੁਸੀਂ ਇੱਥੋਂ ਦੇਖ ਸਕਦੇ ਹੈਗੇ ਹੋ। ਹੁਣ ਇਹਨਾਂ ਪੋਸਟਾਂ ਦੀਆਂ ਕੁਆਲੀਫਿਕੇਸ਼ਨ ਯਾਨੀ ਕਿ ਯੋਗਤਾ ਦੇ ਬਾਰੇ ਜਾਣੀਏ ਤਾਂ ਜਿਹੜੀ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ 408 ਪੋਸਟਾਂ ਹੈਗੀਆਂ, ਉਸ ਦੀ ਜਿਹੜੀ ਕੁਆਲੀਫਿਕੇਸ਼ਨ ਹੈਗੀ ਆ, ਯੋਗਤਾ ਹੈਗੀ ਆ, ਉਹ ITI electrical, electrician ਜਾਂ ਵਾਇਰਮੈਨ ਰੈਗੂਲਰ ਕੋਰਸ ਹੋਣਾ ਚਾਹੀਦਾ ਜਿਹੜਾ ਫੁੱਲ ਟਾਈਮ ਦਾ, ਔਰ ਉਸ ਦੇ ਵਿੱਚੋਂ ਮਿਨੀਮਮ ਜਿਹੜੇ ਹੈਗੇ ਆ 60% ਜਿਹੜੇ ਨੰਬਰਾਂ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਉਸ ਦੇ ਨਾਲ ਹੀ 2 ਸਾਲ ਦੀ ਅਪ੍ਰੈਂਟਿਸ ਦਾ ਐਕਸਪੀਰੀਅੰਸ ਜਿਹੜਾ ਕਿ PSEB, Punjab State Electricity Board, ਜਿਹੜਾ ਕਿ ਹੁਣ PSPCL ਹੈਗਾ, ਉਸ ਦੇ ਵੱਲੋਂ ਜਾਰੀ ਕੀਤਾ ਗਿਆ ਸਰਟੀਫਿਕੇਟ ਹੋਣਾ ਚਾਹੀਦਾ ਹੈ। ਔਰ ਇਸ ਤੋਂ ਇਲਾਵਾ ਜਿਹੜਾ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਜਿਹੜਾ ਫੁੱਲ ਟਾਈਮ ਰੈਗੂਲਰ ਪਾਸ ਕੀਤਾ ਹੋਣਾ ਚਾਹੀਦਾ ਹੈ ਘੱਟੋ ਘੱਟ 60% ਨੰਬਰਾਂ ਦੇ ਨਾਲ। ਇਸ ਦੇ ਨਾਲ ਹੀ ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਔਰ Diploma Instrumentation and Process Control, ਇਹ ਵੀ ਅਪਲਾਈ ਕਰ ਸਕਦੇ ਆ, ਲੇਕਿਨ ਰੈਗੂਲਰ ਹੋਣਾ ਚਾਹੀਦਾ ਔਰ 60% ਤੋਂ ਅਬਵ ਹੋਣੇ ਚਾਹੀਦੇ ਮਾਰਕਸ, ਇਹ ਵੀ ਅਪਲਾਈ ਕਰ ਸਕਦੇ ਹੈਗੇ ਆ। ਸੋ ਮੈਂ ਦੁਬਾਰਾ ਦੱਸ ਦੇਵਾਂ, ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀ ਪੋਸਟ ਦੇ ਲਈ ITI electrician ਜਾਂ ਵਾਇਰਮੈਨ ਅਤੇ ਨਾਲ ਹੀ 2 ਸਾਲ ਦੀ ਅਪ੍ਰੈਂਟਿਸ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਜਿਹੜਾ PSPCL ਵੱਲੋਂ ਜਾਰੀ ਹੋਵੇ, ਔਰ ਨਾਲ ਹੀ Diploma Electrical, Diploma Electronics and Communication ਔਰ Diploma Instrumentation and Process Control ਜਿਹੜਾ ਹੈਗਾ, ਉਹ 60% ਮਾਰਕਸ ਨਾਲ ਘੱਟੋ ਘੱਟ ਪਾਸ ਹੋਣਾ ਜ਼ਰੂਰੀ ਹੈਗਾ ਇਸ ਜਿਹੜੀ ਪੋਸਟ ਦੇ ਲਈ ਅਪਲਾਈ ਕਰਨਾ ਜੇ ਤੁਸੀਂ।
ਨੈਕਸਟ ਜਿਹੜੀ ਪੋਸਟ ਹੈਗੀ ਆ, ਉਹ Test Mechanic ਦੀ ਹੈਗੀ ਆ, ਜਿਸ ਦੀਆਂ 25 ਪੋਸਟਾਂ ਨੇ ਔਰ ਇਸ ਦੀ ਜਿਹੜੀ ਕੈਟਾਗਰੀ ਵਾਈਜ਼ ਵੰਡ ਹੈਗੀ, ਉਹ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਇਸ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਯੋਗਤਾ ਹੈਗੀ ਆ, ਉਹ ਮੈਟ੍ਰਿਕੂਲੇਸ਼ਨ ਦੇ ਨਾਲ 2 ਸਾਲ ਦਾ ਜਿਹੜਾ ਰੈਗੂਲਰ ਕੋਰਸ ਹੈ ਇਲੈਕਟ੍ਰੀਸ਼ੀਅਨ ਟ੍ਰੇਡ ਔਰ ਇੰਸਟਰੂਮੈਂਟ ਮਕੈਨਿਕ ਦਾ ਜਿਹੜਾ ਹੈਗਾ, ਉਹ ITI course ਪਾਸ ਕੀਤਾ ਹੋਣਾ ਜ਼ਰੂਰੀ ਹੈਗਾ ਔਰ ਇਸ ਦੇ ਨਾਲ ਅਪ੍ਰੈਂਟਿਸ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿਰਫ ਇਲੈਕਟ੍ਰੀਸ਼ੀਅਨ ਔਰ ਇੰਸਟਰੂਮੈਂਟ ਮਕੈਨਿਕ ਪਾਸ ਜਿਹੜੇ ਹੈਗੇ ਆ ITI, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੈਗੇ ਆ। ਇਹਨਾਂ ਦੋਨੋਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਮੈਟ੍ਰਿਕ ਲੈਵਲ ਤੇ ਪੰਜਾਬੀ ਸਬਜੈਕਟ ਪਾਸ ਹੋਣਾ ਜ਼ਰੂਰੀ ਹੈਗਾ। ਇਸ ਨੂੰ ਪਹਿਲੇ ਧਿਆਨ ਨਾਲ ਦੇਖ ਲੈਣਾ। ਇਹ ਉਹੀ ਕੈਂਡੀਡੇਟ ਅਪਲਾਈ ਕਰਨ ਜਿਹੜੇ ਮੈਟ੍ਰਿਕ ਲੈਵਲ ਤੇ ਪੰਜਾਬੀ ਸਬਜੈਕਟ ਪਾਸ ਹੈਗੇ ਆ। ਇਸ ਦੇ ਨਾਲ ਹੀ ਏਜ ਲਿਮਟ, ਯਾਨੀ ਕਿ ਉਮਰ ਹੱਦ ਦੀ ਜੇ ਗੱਲ ਕਰੀਏ, ਤਾਂ ਇਹਨਾਂ ਪੋਸਟਾਂ ਦੇ ਲਈ ਜਿਹੜੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਨੇ, ਉਹ 18 ਤੋਂ 37 ਸਾਲ ਦੇ ਉਮਰ ਵਾਲੇ ਅਪਲਾਈ ਕਰ ਸਕਦੇ ਆ ਔਰ ਇਸ ਤੋਂ ਇਲਾਵਾ ਜਿਹੜੇ ਰਿਜ਼ਰਵੇਸ਼ਨ ਰੱਖਦੇ ਨੇ, ਰਿਜ਼ਰਵ ਕੈਟਾਗਰੀ ਦੇ ਕੈਂਡੀਡੇਟ ਨੇ, ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਉਸ ਦੀ ਉਮਰ ਹੱਦ ਦੇ ਵਿੱਚ ਛੋਟ ਦਿੱਤੀ ਗਈ ਹੈ, ਉਹ ਇਹਨਾਂ ਦੇ ਵਿੱਚ ਵੀ ਲਾਗੂ ਹੋਵੇਗੀ। ਉਹ ਇਸ ਜਿਹੜਾ ਤੁਸੀਂ ਦੇਖ ਰਹੇ ਹੋ ਪੇਜ, ਇਸ ਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ ਗਿਆ ਹੈਗਾ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਲੇ ਕੈਂਡੀਡੇਟ ਦੀ ਜੇ ਫੀਸ ਦੀ ਗੱਲ ਕਰੀਏ, ਤਾਂ ਫੀਸ ਜਿਹੜੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਨੇ, ਉਹਨਾਂ ਦੇ ਲਈ 1200 ਰੁਪਇਆ ਹੈਗੀ ਆ ਪਰ ਐਪਲੀਕੇਸ਼ਨ। ਜੇ ਤੁਸੀਂ ਇੱਕ ਪੋਸਟ ਲਈ ਅਪਲਾਈ ਕਰ ਰਹੇ ਹੋ, ਤਾਂ ਉੱਤੇ ਲਈ 1200 ਰੁਪਇਆ ਜਨਰਲ ਕੈਟਾਗਰੀ ਨੂੰ ਅਪਲਾਈ ਕਰਨ ਦੇ ਲਈ ਫੀਸ ਚਾਹੀਦੀ ਹੈ, ਪਲੱਸ 18% GST ਹੈ, ਜਿਸ ਨੂੰ ਕੁੱਲ ਮਿਲਾਈਏ ਤਾਂ 1416 ਰੁਪਏ ਪਲੱਸ ਬੈਂਕ ਚਾਰਜੇਸ ਲੱਗਦਾ ਜੇ ਉੱਥੇ ਲਾਗੂ ਹੁੰਦਾ ਹੋਵੇ। ਤੇ ਜੇ ਉਹ ਰਿਜ਼ਰਵ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੀ 750 ਰੁਪਇਆ ਫੀਸ ਹੈ, 18% GST, ਜਿਹੜੀ ਟੋਟਲ ਮਿਲਾ ਕੇ 885 ਰੁਪਏ ਬਣਦੀ ਹੈ। ਤਾਂ ਪਰ ਐਪਲੀਕੇਸ਼ਨ, ਯਾਨੀ ਕਿ ਜੇ ਤੁਸੀਂ ਦੋਨੋਂ ਪੋਸਟ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਨੂੰ ਅਲੱਗ ਤੋਂ ਜਿਹੜੀ ਫੀਸ ਆਪਣੀ ਕੈਟਾਗਰੀ ਮੁਤਾਬਕ ਅਪਲਾਈ ਕਰਨੀ ਪਏਗੀ। ਇਸੇ ਤਰ੍ਹਾਂ ਐਗਜ਼ਾਮ ਦੇ ਬਾਰੇ ਜਾਣਦੇ ਹਾਂ ਕਿ ਇਹ ਆਨਲਾਈਨ ਐਗਜ਼ਾਮ ਦੇ ਬੇਸ ਤੇ ਹੀ ਤੁਹਾਡੀ ਜਿਹੜੀ ਭਰਤੀ ਹੋਏਗੀ। ਇਸ ਦੇ ਵਿੱਚ ਦੋ ਪਾਰਟ ਹੋਣਗੇ। ਪਹਿਲੇ ਪਾਰਟ ਦੇ ਵਿੱਚ ਪੰਜਾਬੀ ਲੈਂਗੁਏਜ ਨਾਲ ਸੰਬੰਧਿਤ 50 ਕੁਐਸਚਨ ਹੋਣਗੇ ਔਰ ਦੂਸਰੇ ਪਾਰਟ ਦੇ ਵਿੱਚ ਜਿਹੜੇ ਹੈਗੇ ਆ, ਉਹ ਕੁਐਸਚਨ ਤੁਹਾਡੇ ਕੰਸਰਨ ਕੋਰਸ ਦੇ ਹਿਸਾਬ ਨਾਲ ਹੋਣਗੇ, ਜਿਸ ਦੇ ਕਿ 70 ਕੁਐਸਚਨ ਹੋਣਗੇ ਔਰ GK 10 question, reasoning ਦੇ 10 ਔਰ ਜਨਰਲ ਇੰਗਲਿਸ਼ ਦੇ 10 ਕੁਐਸਚਨ ਹੋਣਗੇ ਔਰ ਇਹਨਾਂ ਦੇ ਬੇਸ ਤੇ ਹੀ ਤੁਹਾਡੀ ਜਿਹੜੀ ਹੈ ਮੈਰਿਟ ਬਣੇਗੀ। ਇਸ ਦੇ ਵਿੱਚ ਪਾਰਟ 1 ਜਿਹੜਾ ਪੰਜਾਬੀ ਲੈਂਗੁਏਜ ਨਾਲ ਐਗਜ਼ਾਮ ਹੋਏਗਾ, ਉਸ ਦੇ ਵਿੱਚੋਂ 50% ਮਾਰਕਸ ਲੈਣੇ ਜ਼ਰੂਰੀ ਹਨ, ਯਾਨੀ ਕਿ 50 ਕੁਐਸਚਨ ਹੋਣਗੇ, ਜਿਸ ਦੇ ਵਿੱਚੋਂ 25 ਨੰਬਰ ਲੈਣੇ ਜ਼ਰੂਰੀ ਹੈ, ਫਿਰ ਤੁਸੀਂ ਕੁਆਲੀਫਾਈ ਕਰੋਗੇ ਸੈਕੰਡ ਪਾਰਟ ਜਿਹੜਾ ਉਹ ਚੈੱਕ ਹੋਣ ਦੇ ਲਈ। ਐਗਜ਼ਾਮ MCQ type ਹੋਏਗਾ, ਯਾਨੀ ਕਿ ਮਲਟੀਪਲ ਚੁਆਇਸ ਕੁਐਸਚਨ ਹੋਣਗੇ, ਜਿਹੜਾ ਕਿ 3 ਘੰਟੇ ਦਾ ਐਗਜ਼ਾਮ ਹੋਏਗਾ ਔਰ ਇਸ ਦੇ ਵਿੱਚੋਂ ਜਿਹੜੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਨੇ, ਉਹਨਾਂ ਨੂੰ ਕੁਆਲੀਫਾਈ ਕਰਨ ਦੇ ਲਈ ਘੱਟੋ ਘੱਟ ਜਿਹੜੇ ਹੈਗੀ ਹੈ ਉਹ 45% ਮਾਰਕਸ ਲੈਣੇ ਜ਼ਰੂਰੀ ਹੈ, ਜਦੋਂ ਕਿ ਰਿਜ਼ਰਵ ਕੈਟਾਗਰੀ ਲਈ ਇਹ ਜਿਹੜੀ ਸੀਮਾ 35% ਰੱਖੀ ਗਈ ਹੈ। ਉਸ ਤੋਂ ਉੱਪਰ ਵਾਲਿਆਂ ਦੀ ਜਿਹੜੀ ਮੈਰਿਟ ਨੂੰ ਕੰਸੀਡਰ ਕੀਤਾ ਜਾਏਗਾ। ਸੋ ਇਸ ਪੋਸਟਾਂ ਦੇ ਸੰਬੰਧ ਵਿੱਚ ਇਹ ਇੱਕ ਸੰਖੇਪ ਜਾਣਕਾਰੀ ਸੀ। ਅਗਰ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ, ਤਾਂ pspcl.in website ਤੇ ਜਾ ਕੇ ਇਸ ਦੀ ਐਡਵਰਟਾਈਜ਼ਮੈਂਟ ਨੰਬਰ CRA 305/24 ਨੂੰ ਖੋਲ੍ਹ ਕੇ ਇਸ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਹੈ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਤੁਹਾਡੇ ਤਿਆਰੀ ਦੇ ਸੰਬੰਧ ਵਿੱਚ ਇਸੇ ਤਰ੍ਹਾਂ ਜਿਹੜੀਆਂ ਮਲਟੀਪਲ ਚੋਇਸ ਕੁਐਸਚਨ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਸੋ ਜੁੜੇ ਰਹੋ ਇਲੈਕਟ੍ਰੀਕਲ ਮਾਈਂਡ ਮੇਕਰ YouTube channel ਨਾਲ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.